ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਪੰਜਾਬ ਦੇ ਕੈਬਨਿਟ ਮੰਤਰੀ, ਸਥਾਨਕ ਸਰਕਾਰਾਂ ਅਤੇ ਸੰਸਦੀय ਕਾਰਜ ਮਾਮਲੇ ਮੰਤਰੀ ਡਾਕਟਰ ਰਵਜੋਤ ਸਿੰਘ ਵੱਲੋਂ ਨਗਰ ਕੌਂਸਲ ਸ਼੍ਰੀ ਮੁਕਤਸਰ ਸਾਹਿਬ ਵਿਖੇ ਸਵੱਛ ਭਾਰਤ ਮਿਸ਼ਨ ਤਹਿਤ ਸ਼ਹਿਰ ਦੀ ਸਫਾਈ ਲਈ ਟਿੱਪਰਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਤੇ ਸ਼ਹਿਰ ਦੀ ਫੋੜਾ ਗੁੱਜਰ ਰੋਡ ਤੋਂ ਰੇਲਵੇ ਰੋਡ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਦੇ ਨਾਲ ਹੀ ਉਹਨਾਂ ਗੱਲਬਾਤ ਕਰਦਿਆਂ ਕਿਹਾ ਹੈ ਕਿ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਪਹੁੰਚੇ ਹਾਂ ਤੇ ਉਹਨਾਂ ਕਿਹਾ ਹੈ ਕਿ ਨਗਰ ਕੌਂਸਲ ਵਿਖੇ ਸਫਾਈ ਲਈ 31 ਸਫਾਈ ਕਰਨ ਵਾਲਿਆਂ ਵਾਹਨਾਂ ਨੂੰ ਹਰੀ ਝੰਡੀ ਦਿੱਤੀ ਹੈ ਤੇ ਸੜਕ ਦਾ ਉਦਘਾਟਨ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਮੁਕਤਸਰ ਸਾਹਿਬ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਪੰਜਾਬ ਦੀ ਖੁਸ਼ਹਾਲੀ ਦੀ ਬਹਾਲੀ ਲਈ ਅਸੀਂ ਅਰਦਾਸ ਕੀਤੀ ਹੈ। ਨਗਰ ਕੌਂਸਲ ਵਿਖੇ ਸ਼ਹਿਰ ਦੀ ਸਫਾਈ ਲਈ 31 ਵਾਹਨਾਂ ਨੂੰ ਰਵਾਨਾ ਕੀਤਾ ਹੈ ਤੇ ਸ਼ਹਿਰ ਦੇ ਬੁੜਾ ਕੁਝ ਰੋਡ ਤੇ ਸੜਕ ਦਾ ਉਦਘਾਟਨ ਵੀ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਸ਼ਹਿਰ ਦੀਆਂ ਮੁਸ਼ਕਲਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਤੱਕ ਪਹੁੰਚਾਇਆ ਜਾਵੇਗਾ ਤੇ ਹਰ ਮੁਸ਼ਕਲ ਨੂੰ ਹਰ ਹੀਲੇ ਹੱਲ ਕੀਤਾ ਜਾਵੇਗਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਨੂੰ ਅਸੀਂ ਫਤਿਹ ਬੁਲਾਉਂਦੇ, ਜਿੰਨੇ ਵੀ ਸਾਡੇ ਵੀਰ ਪੱਤਰਕਾਰ ਵੀਰ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵਧਾਈ ਅੱਜ ਕੱਤਕ ਦੀ ਸੰਗਰਾਂਦ ਦੀ ਵੀ, ਤੇ ਵਧਾਈ ਸਾਡੇ ਹਰ ਦਿਲ ਅਜ਼ੀਜ਼ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅੱਜ ਜਨਮ ਦਿਨ ਵੀ ਹੈਗਾ, ਉਹਨਾਂ ਦੀ ਵੀ ਸਭ ਨੂੰ ਵਧਾਈ। ਤੇ ਅੱਜ ਮੌਕਾ ਮਿਲਿਆ ਗੁਰੂ ਮਹਾਰਾਜ ਵੱਲੋਂ, ਸਭ ਤੋਂ ਪਹਿਲਾਂ ਅਸੀਂ ਸ਼੍ਰੀ ਮੁਕਤਸਰ ਸਾਹਿਬ ਪਹੁੰਚ ਕੇ ਅਸੀਂ ਦਰਬਾਰ ਸਾਹਿਬ ਮੱਥਾ ਟੇਕਿਆ, ਆਸ਼ੀਰਵਾਦ ਲਿਆ। ਪੰਜਾਬ ਤੇ ਪੰਜਾਬੀਆਂ ਦੀ ਭਲਾਈ ਲਈ, ਤਰੱਕੀ ਲਈ, ਖੁਸ਼ਹਾਲੀ ਲਈ ਮੰਗ ਕੀਤੀ, ਅਰਦਾਸ ਕੀਤੀ। ਤੇ ਅੱਜ ਹੁਣ ਅਸੀਂ ਆਪਾਂ ਸ਼੍ਰੀ ਮੁਕਤਸਰ ਸਾਹਿਬ ਕਮੇਟੀ ਘਰ ਅਸੀਂ ਪਹੁੰਚੇ ਹਾਂ। ਤੇ ਅੱਜ ਜੋ ਆਉਣ ਦਾ ਮਕਸਦ ਸੀਗਾ ਕਿ ਜਿਹੜੀਆਂ 31 ਕੂੜਾ ਚੱਕਣ ਵਾਲੇ ਛੋਟੇ ਹਾਥੀ ਜਿਹਨੂੰ ਕਹਿੰਦੇ ਹੈਗੇ, ਟਾਟਾ ਵਹੀਕਲ, ਏਸ ਵਹੀਕਲ ਹੈਗੇ, ਉਹਨਾਂ ਦਾ ਆਪਾਂ ਕੀ ਕਹਿੰਦੇ ਅਸੀਂ ਆਪਾਂ ਲੋਕ ਅਰਪਣ ਕਰ ਰਹੇ ਹੈਗੇ। ਤੇ ਵਾਰਡ ਵੀ ਇੱਥੇ 31 ਹੈਗੇ ਆ ਤੇ ਹਰੇਕ ਵਾਰਡ ਵਿੱਚ ਇੱਕ ਵਹੀਕਲ ਜਿਹੜਾ ਹੈਗਾ ਉਹ ਕੂੜਾ ਚੱਕੇਗਾ। ਤੇ ਉਹਦੇ ਨਾਲ ਜਿਹੜੀਆਂ ਫਾਇਰ ਦੀਆਂ ਗੱਡੀਆਂ ਹੈਗੀਆਂ, ਉਹ ਵੀ ਅਸੀਂ ਆਪਾਂ ਲੋਕ ਅਰਪਣ ਕਰ ਰਹੇ ਹੈਗੇ ਆ। ਤੇ ਜਿਹੜਾ ਇਹਦੇ ਪਿੱਛੇ ਸਟਾਫ ਦੀ ਲੋੜ ਹੋਗੀ, ਅਸੀਂ ਉਹ ਵੀ ਆਪਾਂ ਬਹੁਤ ਜਲਦ ਅਸੀਂ ਆਪਾਂ ਉਹ ਪ੍ਰੋਵਾਈਡ ਕਰ ਦਾਂਗੇ। ਤੇ ਇੱਕ ਅੱਜ ਸੜਕ ਦਾ ਜਿਹੜਾ ਨੀਂਹ ਪੱਥਰ ਰੱਖ ਹੋ ਰਿਹਾ ਸੀ ਉਹਦਾ, ਉਹ ਤਕਰੀਬਨ ਬੁੜਾ ਗੁੱਜਰ ਰੋਡ ਦੀ ਜਿਹੜੀ ਸੜਕ ਹੈਗੀ ਹੈ ਜੀ, ਉਹ ਜਿਹਦੀ ਲਾਗਤ, ਕੁੱਲ ਲਾਗਤ ਤਕਰੀਬਨ 96 ਲੱਖ ਦੇ ਆਸ-ਪਾਸ ਹੈਗੀ ਆ, ਉਹਦਾ ਵੀ ਕੰਮ ਅਸੀਂ ਆਪਾਂ ਸ਼ੁਰੂ ਕਰਾ ਦਾਂਗੇ ਆਪਾਂ। ਤੇ ਇਸ ਤੋਂ ਇਲਾਵਾ ਜੋ ਪਾਈਪਲਾਈਨ ਵਿੱਚ ਹੈਗਾ ਕਿ ਤਕਰੀਬਨ ਜਿਹੜੀ ਸੀਵਰ ਸਿਸਟਮ ਦੀ ਹੈਗੀ ਆ, ਇਸ ਸ਼ਹਿਰ ਦੀ ਬੜੀ ਦੇਰ ਤੋਂ ਮੰਗ ਹੈਗੀ ਹੈ, ਕਾਫੀ ਪ੍ਰੋਬਲਮਸ ਆ ਰਹੀ ਹੈਗੀ ਆ, ਉਹਦਾ ਵੀ ਜਿਹੜਾ ਬਜਟ ਹੈਗਾ ਤਕਰੀਬਨ 27 ਕਰੋੜ ਦੇ ਆਸ-ਪਾਸ ਕੀ ਕਹਿੰਦੇ ਉਹ ਪ੍ਰਵਾਨ ਹੋ ਚੁੱਕਿਆ ਹੈਗਾ ਤੇ ਬਸ ਅਸੀਂ ਸੀਐਮ ਸਾਹਿਬ ਤੋਂ ਸਮਾਂ ਲੈ ਕੇ ਉਹਦਾ ਵੀ ਅਸੀਂ ਬਹੁਤ ਜਲਦੀ ਅਸੀਂ ਆਪਾਂ ਉਹਦਾ ਉਦਘਾਟਨ ਆਪਾਂ ਸਰ ਕੋ ਆਪਾਂ ਨੀਂਹ ਪੱਥਰ ਅਸੀਂ ਰਖਾਵਾਂਗੇ ਜੀ ਆਪਾਂ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜੀ।
ਪਾਰਕ ਵੀ।
ਪਾਰਕ ਦਾ ਵੀ ਅਸੀਂ ਉਹਦਾ ਵੀ ਆਪਾਂ ਵਿਜ਼ਿਟ ਕਰਾਂਗੇ ਆਪਾਂ, ਉਹਦਾ ਵੀ ਤਕਰੀਬਨ ਜਿਹੜਾ ਬਜਟ ਹੈਗਾ 1 ਕਰੋੜ ਦਾ।
ਸ਼ਹਿਰ ਦੀਆਂ ਸੜਕਾਂ ਬਹੁਤ ਖਰਾਬ ਨੇ, ਥਾਂ ਥਾਂ ਤੇ ਖੱਡੇ ਪਏ ਹੋਏ ਆ। ਤਕਰੀਬਨ 3-4 ਸਾਲ ਤੋਂ ਹਰੇਕ ਵਹੀਕਲ ਨੂੰ ਬਹੁਤ ਦਿੱਕਤ ਆਉਂਦੀ ਹੈ ਚਲਾਉਣ 'ਚ। ਇੱਕ ਟ੍ਰੈਫਿਕ ਦੀ ਬਹੁਤ ਸਮੱਸਿਆ ਇਸੇ ਕਰਕੇ ਰਹਿੰਦੀ ਹੈ ਕਿਉਂਕਿ ਖੱਡੇ ਬਹੁਤ ਆ ਸੜਕਾਂ ਦੇ ਵਿੱਚ।
ਜੀ ਨਹੀਂ, ਬਿਲਕੁਲ।
ਅਜੇ ਤੱਕ ਮਤਲਬ ਕਿ ਉਹ ਰਿਪੇਅਰ ਨਹੀਂ ਹੋਈ।
ਨਹੀਂ, ਸਾਡੀ ਮੁਲਾਕਾਤ ਹੋਈ ਸੀ ਐਮਐਲਏ ਸਾਹਿਬ ਨਾਲ, ਬਰਾੜ ਸਾਹਿਬ ਨਾਲ, ਤੇ ਇਹਨਾਂ ਦੱਸਿਆ ਸਾਨੂੰ ਵੀ ਜਿਹੜੀਆਂ ਮੁਸ਼ਕਲਾਂ ਹੈਗੀਆਂ, ਪ੍ਰੋਬਲਮ ਜਿਹੜੀ ਮੇਨ ਜਿਹੜੀ ਹੈਗੀ ਹੈ ਸੜਕਾਂ ਦੀ, ਤੁਸੀਂ ਗੱਲ ਕੀਤੀ ਹੈਗੀ, ਮੁੱਦਾ ਚੱਕਿਆ ਹੈਗਾ, ਤੇ ਇਹਨਾਂ ਨੂੰ ਮੈਂ ਕਿਹਾ ਜੋ ਤੁਹਾਨੂੰ ਲੋੜ ਹੈਗੀ, ਰਿਕੁਆਇਰਮੈਂਟ ਹੈਗੀ ਹੈ, ਜੋ ਫੰਡਸ ਜਾਂ ਨਵੀਂ ਤਿਆਰ ਕਰਨੀ ਨਵੀਆਂ, ਤੁਸੀਂ ਦੱਸ ਦਿਓ, ਜੇ ਰਿਪੇਅਰ 'ਚ ਜਿਹੜੀ ਪੈਂਦੀ ਹੈ ਰਿਪੇਅਰ 'ਚ ਪਾ ਕੇ ਦੱਸ ਦਿਓ। ਅਸੀਂ ਆਪਾਂ ਲੋਕਲ ਬੋਡੀ ਡਿਪਾਰਟਮੈਂਟ ਵੱਲੋਂ, ਕਿਉਂਕਿ ਕਮੇਟੀ ਦੇ ਅੰਦਰ ਸੜਕਾਂ ਹੈਗੀਆਂ ਸਾਰੀਆਂ, ਉਹਦਾ ਅਸੀਂ ਆਪਾਂ ਜਿੰਨਾ ਵੀ ਅਮਾਉਂਟ ਐਸਟੀਮੇਟ ਬਣਦਾ ਫੰਡ ਰਿਲੀਜ਼ ਕਰਕੇ ਅਸੀਂ ਉਹਦਾ ਕੰਮ
ਇੱਕ ਸਰ,
ਇਹ ਸੜਕਾਂ ਵਾਲੇ ਜਿਹੜੇ ਫੰਡ ਹੈ,
ਕਰਾ ਦਾਂਗੇ।
ਕਮੇਟੀ ਵੱਲੋਂ ਨਾ ਜੀ ਇੱਕ ਮਨਜ਼ੂਰੀ ਦਿੱਤੀ ਜਾਂਦੀ ਹੈ ਕਿਸੇ ਨੂੰ
ਐਮਡੀਐਫ ਚੋਂ ਆ ਜਾਂ ਕਿਹੜੇ ਫੰਡ ਹੈਗੇ ਨੇ ਜਿਹੜੇ ਯੂਜ਼ ਕੀਤੇ ਆ?
ਹਾਂਜੀ
ਸੀਵਰੇਜ ਪਾਉਣ ਦੀ ਜਾਂ ਕੋਈ ਟੋਆ ਪੱਟਣ ਦੀ, ਉਹ ਟੋਆ ਉੱਥੇ ਦਾ ਉੱਥੇ ਹੀ ਪਿਆ ਰਹਿੰਦਾ ਜੀ, ਵਾਪਸ ਭਰਿਆ ਨਹੀਂ ਜਾਂਦਾ ਗਾ, ਜਿਸ ਕਰਕੇ ਲੋਕਾਂ ਨੂੰ ਬਹੁਤ ਮੁਸ਼ਕਲ ਆਉਂਦੀ।
ਜੀ, ਉਹ ਤਾਂ ਈਓ ਸਾਹਿਬ ਦੇਖ ਲਿਆ ਕਰੋ, ਈਓ ਸਾਹਿਬ ਕਿੱਥੇ ਠੀਕ।
ਜੀ ਸਰ।
ਜਿਹੜਾ ਵੀ ਕੋਈ ਵੀ ਕੰਮ ਸਰਕਾਰੀ ਹੁੰਦਾ ਹੈਗਾ ਤੇ ਉਹਦੀ ਜ਼ਿੰਮੇਵਾਰੀ ਹੁੰਦੀ ਜਿਹਨੇ ਉਹ ਜਾਂ ਉਹਨੇ ਕੋਈ ਪਾਈਪਲਾਈਨ ਕੋਈ ਵੀ ਪਾਈ ਹਨਾ, ਉਹ ਠੀਕ, ਉਹਨੂੰ ਪੂਰਾ ਰਿਪੇਅਰ ਕਰਾਉਣਾ।
ਸਰ, ਇਹ ਸੜਕਾਂ ਵਾਲੇ ਫੰਡ ਜਿਹੜੇ ਹੈਗੇ ਨੇ, ਕਿਹੜੇ ਹੈਗੇ ਨੇ?
ਜੀ ਦੱਸੋ।
ਨਗਰ ਕੌਂਸਲ ਦੇ ਕਿ ਐਮਡੀਐਫ ਫੰਡ ਤੋਂ, ਕਿਹੜਾ ਤੋਂ ਕੰਮ ਨੇ?
ਦੇਖੋ ਜੀ, ਇਹ ਜਿੰਨੀਆਂ ਵੀ ਯੂਐਲਬੀਜ਼ ਹੈਗੀਆਂ ਪੰਜਾਬ ਦੀਆਂ, ਠੀਕ ਹੈ, ਚਾਹੇ ਕਾਰਪੋਰੇਸ਼ਨ ਲਾ ਲਓ ਤੁਸੀਂ, ਚਾਹੇ ਕਮੇਟੀਆਂ ਲਾ ਲਓ, ਨਗਰ ਕੌਂਸਲ ਲਾ ਲਓ, ਚਾਹੇ ਨਗਰ ਪੰਚਾਇਤ ਲਾ ਲਓ, ਪੂਰੇ ਪੰਜਾਬ ਵਿੱਚ 166 ਉਹਦਾ ਨੰਬਰ ਹੈਗਾ। ਉਹਦੇ ਵਿੱਚੋਂ 13 ਮੇਜਰ ਕਾਰਪੋਰੇਸ਼ਨ ਹੈਗੀਆਂ ਤੇ ਬਾਕੀ ਜਿਹੜੀਆਂ ਹੈਗੀਆਂ 153 ਜਿਹੜੀਆਂ ਹੈਗੀਆਂ ਉਹ ਕਮੇਟੀਆਂ ਹੈਗੀਆਂ। ਤੇ ਇਹਦੇ ਵਿੱਚ ਜਿਹੜਾ ਹੁੰਦਾ ਕਿ ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ ਕਮੇਟੀਆਂ, ਕਾਰਪੋਰੇਸ਼ਨ ਇੱਕ ਤਰ੍ਹਾਂ ਦੀ ਸਥਾਨਕ ਸਰਕਾਰ, ਲੋਕਲ ਗਵਰਨਮੈਂਟ ਹੈਗੀ। ਇਹਦੇ ਵਿੱਚੋਂ ਜੋ ਹੁੰਦਾ ਕਿ ਕੁਝ ਕਮੇਟੀ ਦਾ ਵੀ ਫੰਡ ਹੁੰਦਾ, ਜਿਨ੍ਹਾਂ ਕੋਲ ਕਮੇਟੀਆਂ ਆਮਦਨ ਚੰਗੀ ਹੁੰਦੀ ਹੈ ਉਹ ਆਪਣੇ ਕੋਲੋਂ ਵੀ ਖਰਚ ਕਰ ਲੈਂਦੀ ਆ, ਜਿਨ੍ਹਾਂ ਕੋਲ ਆਮਦਨ ਦਾ ਇੰਨਾ ਕੋਈ ਸੋਰਸਸ ਨਹੀਂ ਹੈਗੇ ਤੇ ਉਹਦੇ ਵਿੱਚੋਂ ਅਸੀਂ ਜਿਹੜੇ ਹੈੱਡਕੁਆਟਰ ਤੇ ਲੋਕਲ ਗਵਰਨਮੈਂਟ ਡਿਪਾਰਟਮੈਂਟ ਜਿਹੜੇ ਮਿਊਨਿਸਪਲ ਡਿਵੈਲਪਮੈਂਟ ਫੰਡ ਹੁੰਦਾ ਸੀ ਆਪਾਂ ਉਹਨਾਂ ਚੋਂ ਆਪਾਂ ਉਹ ਹੈਲਪ ਕਰ ਦਈਦੀ ਆਪਾਂ। ਉਹ ਅਸੀਂ ਆਪਣੇ ਜਿਹੜੇ ਮਿਊਨਿਸਪਲ ਡਿਵੈਲਪਮੈਂਟ ਫੰਡ ਹੈਗਾ ਉਹ ਲੋਕਲ ਗਵਰਨਮੈਂਟ ਦਾ ਫੰਡ ਹੈਗਾ, ਉਹ ਸਟੇਟ ਬਜਟ ਤੋਂ ਐਲੋਕੇਟ ਹੁੰਦਾ ਹੈਗਾ, ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਉਹ ਐਲੋਕੇਟ ਕਰਦੇ ਨੇ। ਉਹ ਸਿਰਫ ਯੂਐਲਬੀਸ ਲਈ ਅਸੀਂ ਆਪਾਂ ਖਰਚ ਕਰਦੇ ਹਾਂ ਤੇ ਜਿੱਥੇ ਜਿੱਥੇ ਵੀ ਲੋੜ ਹੁੰਦੀ ਅਸੀਂ ਐਮਡੀਐਫ ਚੋਂ ਆਪਾਂ ਪੈਸਾ ਆਪਾਂ ਉਹ ਅੱਗੇ ਆਪਾਂ ਪਾਸ ਔਨ ਕਰ ਦਈਦਾ। ਜੀ
ਸਰ, 31 31 ਜਿਹੜੀਆਂ ਅੱਜ ਤੁਸੀਂ ਛੋਟੇ ਹਾਥੀ ਜਿਹੜੇ ਆ ਉਹ ਸਫਾਈ ਲਈ ਚਾਲੂ ਕਰ ਰਹੇ ਹੋ, ਪਰ ਸ਼ਹਿਰ ਦੇ ਕੋਲ ਜਿਹੜੀ ਆ ਕੂੜਾ ਸੁੱਟਣ ਦੀ ਜਗ੍ਹਾ ਹੀ ਨਹੀਂ ਆ।
ਜੀ।
ਕਿੱਥੇ ਕੂੜਾ ਸੁੱਟਿਆ ਜਾਵੇ?
ਨਹੀਂ, ਉਹ ਮੈਂ ਸਹੀ ਗੱਲ ਹੈ, ਤੁਸੀਂ ਜਦੋਂ ਅਸੀਂ ਐਂਟਰ ਕਰ ਰਹੇ ਸੀ ਕਮੇਟੀ ਤੇ ਮੈਨੂੰ ਕੋਈ ਸੱਜਣ ਮਿਲੇ ਸੀ, ਕਹਿੰਦੇ ਇੱਥੇ ਕੁਝ ਡੰਪਿੰਗ ਦੀ ਪ੍ਰੋਬਲਮ ਹੈਗੀ ਆ, ਤੇ ਮੈਂ ਜ਼ਰੂਰ ਲੋਕਲ ਟੀਮ ਨਾਲ, ਈਓ ਸਾਹਿਬ ਨਾਲ ਗੱਲ ਕਰਕੇ ਕੋਈ ਜਗ੍ਹਾ ਦੇਖ ਕੇ ਐਪਰੋਪ੍ਰੀਏਟ ਉਹਦੇ ਡੰਪਿੰਗ ਦਾ ਆਪਾਂ ਜੋ ਵੀ ਹੈਗਾ ਉਹਦਾ ਪ੍ਰੋਸੈਸ ਆਪਾਂ ਉਹ ਕਰਾ ਦਾਂਗੇ।
ਸਰ, ਡੰਪ ਦਾ ਠੇਕਾ ਹੋਇਆ ਸੀਗਾ ਅੱਜ ਤੋਂ ਤੁਹਾਡੀ ਗਵਰਨਮੈਂਟ ਆਉਂਦਿਆਂ ਸਾਰ, ਉਸ ਤੋਂ ਪਹਿਲਾਂ ਦਾ ਸੀਗਾ।
ਜੀ।
ਉਹਦੇ ਚ ਬੜਾ ਵੱਡਾ ਜਿਹੜਾ ਹੈਗਾ ਉਹ ਘਪਲੇ ਦੀ ਆਵਾਜ਼ ਹੈਗੀ ਆ। ਉਹ ਕੰਪਨੀ ਵੀ ਠੇਕਾ ਛੱਡ ਕੇ ਭੱਜ ਗਈ ਹੈਗੀ ਆ।
ਜੀ।
ਉਹ ਕਰੋੜਾਂ ਰੁਪਏ ਦੀ ਉਲਟ ਪੁਲਟ ਹੋਈ ਹੈਗੀ ਆ, ਪਰ ਕੂੜਾ ਜਿਹੜਾ ਹੈਗਾ ਉਵੇਂ ਦਾ ਉਵੇਂ ਆ ਜਿੱਥੇ ਬਾਹਰ ਡੰਪ ਸੀਗਾ।
ਆਰਟੀਆਈ ਦਾ ਵੀ ਜਵਾਬ ਨਹੀਂ ਦਿੱਤਾ।
ਆਰਟੀਆਈਆਂ ਦਾ ਜਵਾਬ ਨਹੀਂ ਹੈਗਾ। ਐਮਸੀਆਂ ਦੀਆਂ ਆਰਟੀਆਈਆਂ ਨੇ, ਕੁਝ ਹੋਰ ਲੋਕਾਂ ਦੀਆਂ ਆਰਟੀਆਈਆਂ ਨੇ, ਜਵਾਬ ਹੀ ਨਹੀਂ ਹੈਗਾ ਉਹ ਡੰਪ ਦੀ ਆਰਟੀਆਈ ਦਾ।
ਨਹੀਂ, ਜਿਹੜਾ ਤੁਸੀਂ ਕਿਹਾ ਕਿ ਕੰਟਰੈਕਟ ਦਿੱਤਾ ਸੀ ਪਹਿਲਾਂ ਡੰਪ ਵਾਸਤੇ ਜਾਂ ਸਫਾਈ ਵਾਸਤੇ, ਉਹ ਮੇਰੀ ਕੋਈ ਜਾਣਕਾਰੀ ਚ ਨਹੀਂ ਹੈਗਾ। ਜੇ ਲੱਗਦਾ ਕਿ ਉਹ ਚ ਤੁਹਾਨੂੰ ਕੀ ਹੈਗੀ ਕਿ ਉਹ ਚ ਕਾਫੀ ਘਪਲਾ ਹੋਇਆ ਜਾਂ ਕੋਈ ਗਬਨ ਹੋਇਆ, ਤੇ ਉਹਦੀ ਜ਼ਰੂਰ ਅਸੀਂ ਆਪਾਂ ਇਨਕੁਆਇਰੀ ਕਰਾ ਕੇ ਆਪਾਂ ਜੋ ਦੁੱਧ ਦਾ ਦੁੱਧ ਆਪਾਂ
ਆਰਟੀਆਈ ਦਾ ਜਵਾਬ ਤਾਂ ਦੇਣਾ ਚਾਹੀਦਾ, ਤੁਹਾਨੂੰ ਲੱਗਦਾ ਨਹੀਂ?
ਈਓ ਸਾਹਿਬ ਕਿਤੇ ਈਓ, ਹਾਂ, ਦੇ ਦਿਆ ਕਰੋ ਜੋ ਮੰਗਦੇ ਰਿਪੋਰਟ।
ਆਰਟੀਆਈ ਦਾ ਕੋਈ
ਹਾਂ, ਨਹੀਂ, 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 ਉਹ ਤਾਂ ਤੁਹਾਡਾ ਹੱਕ ਬਣਦਾ, ਹਰੇਕ ਨਾਗਰਿਕ ਦਾ ਹੱਕ ਹੈਗਾ, ਜੋ ਇਨਫੋਰਮੇਸ਼ਨ ਮੰਗੀ ਜਾਂਦੀ ਹੈ ਸਰਕਾਰੀ ਅਦਾਰੇ ਕਰੋ, ਉਹ ਤਾਂ ਦੇਣੀ ਹੁੰਦੀ ਹੈ।
ਸਰ, ਕਮੇਟੀ ਕੋਲੇ ਪੈਸਾ ਬਹੁਤ ਹੈਗਾ, ਬਟ ਕਰੋੜਾਂ ਰੁਪਏ ਦੀ ਕਮੇਟੀ ਦੀ ਪ੍ਰਾਪਰਟੀ ਜਿਹੜੀ ਇਨ ਉਂਗਲਾਂ ਤੇ ਆ ਸ਼ਹਿਰ ਵਾਸੀਆਂ ਦੇ, ਜਿਹੜੀ ਲੋਕ ਹੀ ਨੱਪੀ ਬੈਠੇ ਨੇ, ਕਰੋੜਾਂ ਰੁਪਏ ਦੀ ਪ੍ਰਾਪਰਟੀ, ਅਜੇ ਤੱਕ ਕੋਈ ਕਦਮ ਨਹੀਂਗਾ। ਔਰ ਇਹ ਉਹੋ ਜਿਹੀ ਪ੍ਰਾਪਰਟੀ ਵੀ ਹੈ ਜਿਹਦੇ ਤੇ ਕਮੇਟੀ ਕੇਸ ਜਿੱਤ ਚੁੱਕੀ ਆ, ਪਰ ਫਿਰ ਵੀ ਕਬਜ਼ੇ ਨਹੀਂ ਲਏ ਗਏ ਗੇ। ਅੱਗੇ ਕੇਸ ਨਹੀਂ ਹੈਗੇ ਗੇ।
ਜੀ।
ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈ, ਕੋਈ ਇਹਦੇ ਸੰਬੰਧੀ ਕਮੇਟੀ
ਨਹੀਂ, ਜ਼ਰੂਰ ਮੈਂ ਹਿਦਾਇਤ ਕਰੂੰਗਾ ਈਓ ਸਾਹਿਬ, ਪ੍ਰਧਾਨ ਜੀ, ਮਤੇ ਪਏ ਹੋਏ ਸਾਰਿਆਂ ਦੇ ਉਹਨਾਂ ਦੇ, ਕੋਈ ਨਹੀਂ, ਨਿਸ਼ਾਨਦੇਹੀ ਕਰਕੇ ਤੁਸੀਂ ਇਵੈਕੂਏਸ਼ਨ ਲਈ ਕਰਾ ਲਓ ਖਾਲੀ, ਕੋਈ ਗੱਲ ਨਹੀਂ ਹੈ ਨਾ। ਉਹ ਤਾਂ ਲੋਕਲ ਲੈਵਲ ਤੇ ਪ੍ਰਧਾਨ ਸਾਹਿਬ, ਈਓ ਸਾਹਿਬ ਨੇ ਹੋ ਜਾਣਾ ਹੈਗਾ। ਜੀ, ਹਾਂਜੀ, ਹਾਂਜੀ।
ਸਾਡੇ 90 ਕਿੱਲੇ ਪੈਲੀ ਦਿੱਤੀ ਸੀਗੀ ਤਿੰਨ ਪਿੰਡਾਂ ਨੇ ਜੀ ਮੰਡੀ।
ਜੀ, ਜੀ, ਜੀ।
ਉਹਦੇ ਚ ਮੰਡੀ ਕੁਝ ਕੁਝ ਸਮਾਨ ਕੀ ਲੱਗਦੀ ਹੈ, ਜਾਣੀ ਕਿ ਉੱਥੇ ਵੀ ਜਗ੍ਹਾ ਪਈ ਹੈ, ਜੇ ਉੱਥੇ ਡੰਪ ਬਣਾਇਆ ਜਾਵੇ ਤਾਂ ਵਧੀਆ ਨਾ ਹੋਊ?
ਚਲੋ, ਸਾਡੇ ਹੈੱਡਕੁਆਟਰ ਤੋਂ ਨਰੇਸ਼ ਜੀ ਆਏ ਨੇ। ਨਰੇਸ਼ ਜੀ, ਹਾਂ, ਤੁਸੀਂ ਇਸ ਤੋਂ ਬਾਅਦ ਤੁਸੀਂ ਜ਼ਰੂਰ ਘੰਟਾ 2 ਘੰਟੇ ਇੱਥੇ ਲਾ ਕੇ ਡੰਪਿੰਗ ਦੀ, ਕੂੜੇ ਦੀ ਕੀ ਸਮੱਸਿਆ ਹੈਗੀ ਆ, ਦੇਖ ਤੁਸੀਂ ਸਾਰੇ ਬੈਠ ਕੇ, ਪ੍ਰਧਾਨ ਜੀ ਬੈਠੇ ਨੇ, ਸੌਰੀ, ਸਾਡੇ ਪੱਤਰਕਾਰ ਵੀਰ ਬੈਠੇ ਨੇ, ਇਹਦਾ ਕੀ ਕੀ ਪ੍ਰੋਬਲਮ ਤੇ ਉਹਦਾ ਕੀ ਹੱਲ ਆ, ਫਿਰ ਸਾਨੂੰ ਦੱਸੋ, ਉਹਦਾ ਵੀ ਆਪਾਂ ਜਲਦੀ ਹੱਲ ਕਰਾਵਾਂਗੇ। ਇਹ ਸਾਰਾ ਨੋਟ ਕਰਕੇ ਜਾਣਗੇ ਜੀ।
ਸਰ, ਸਰਕਾਰ ਵੱਲੋਂ
ਕਮੇਟੀ ਦੇ ਸਾਹਮਣੇ ਹੀ ਇੱਕ ਡੰਪ ਹੈਗਾ ਜੀ ਫਿਰ।
ਜੀ ਹਾਂ, ਦੱਸਿਆ ਮੈਂ, ਉਹੀ ਮੈਂ ਗੱਲ ਕੀਤੀ ਹੈ।
ਸਰਕਾਰ ਵੱਲੋਂ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਤੇ ਲੰਬੇ ਸਮੇਂ ਤੋਂ ਜਿਹੜੀ ਸਾਡਾ ਸਿਵਲ ਹਸਪਤਾਲ ਹੈ ਸ਼੍ਰੀ ਮੁਕਤਸਰ ਸਾਹਿਬ ਦਾ, ਉਹਦੀ ਸੜਕ ਹੀ ਬਿਮਾਰ ਆ, ਇੰਨੇ ਖੱਡੇ ਆ, ਲੋਕ ਡਿੱਗਦੇ ਨੇ, ਮਰੀਜ਼ ਡਿੱਗਦੇ ਨੇ, 108 ਵੈਨਾਂ ਫਸ ਜਾਂਦੇ ਆ। ਅੱਜ ਵੀ ਜਿਹੜਾ ਉਹਦਾ ਬਹੁਤ ਮਾੜਾ ਹਾਲ।
ਕਮੇਟੀ 'ਚ ਹੀ ਹੈਗੀ ਉਹ?
ਉਹ ਕਮੇਟੀ 'ਚ ਉਹਦਾ ਮੈਂ ਕਿਹਾ ਪਾਸ ਹੋ ਗਈ, ਐਮਡੀਐਫ ਚੋਂ ਫੰਡ ਲਿਆਂਦਾ।
ਠੀਕ ਹੈ ਜੀ।
ਐਮਡੀਐਫ ਚੋਂ ਲਿਆਂਦਾ ਹੈ ਕਮੇਟੀ 'ਚ, ਪਰ ਜਿੰਨੇ ਵੀ ਹੋ ਰਹੇ ਹੈ, ਇਹ ਐਮਡੀਐਫ ਦੇ ਫੰਡ ਹੈ।
ਬਸ ਠੀਕ ਹੈ, ਫਿਰ ਹੋ ਜਾਏਗਾ, ਕਰਾ ਦਾਂਗੇ ਫਿਰ।
ਜਿਹੜੀ ਬੂੜਾ ਗੁੱਜਰ ਰੋਡ ਲਈ ਐਮਡੀਐਫ ਦਾ ਫੰਡ ਹੈ, ਉਹ ਪਾਰਕ ਲਈ ਵੀ ਐਮਡੀਐਫ ਦਾ, ਪੰਜਾਬ ਗਵਰਨਮੈਂਟ ਦਾ ਜਿਹੜਾ ਸਿੱਧਾ ਫੰਡ ਹੈ। ਤੇ ਜਿਹੜਾ ਬੂੜਾ ਗੁੱਜਰ ਰੋਡ ਦੇ ਸੀਵਰ ਮਨਜ਼ੂਰ ਹੋ ਗਿਆ, ਉਹਦਾ ਥੋੜੇ ਦਿਨਾਂ 'ਚ ਜਿਹੜਾ ਬੂੜਾ ਗੁੱਜਰ ਰੋਡ ਨਹੀਂ, ਜਿਹੜੀ ਹਸਪਤਾਲ ਦੀ ਰੋਡ ਆ, ਉਹਦਾ ਸੀਵਰ ਮਨਜ਼ੂਰ ਹੋ ਗਿਆ ਪੰਜਾਬ ਸਰਕਾਰ ਵੱਲੋਂ, ਉਹ ਸੀਵਰ ਪਾ ਕੇ ਤੇ ਸੜਕ ਬਣਾਈ।
ਚਲੋ, ਮੈਂ ਦੱਸ ਦਵਾਂ, ਸਿੱਧੀ ਜਿਹੀ ਗੱਲ ਹੈਗੀ ਆ ਕਿ ਜਿਹੜਾ ਪੰਚਾਇਤ ਦਾ ਪੈਸਾ ਹੁੰਦਾ, ਉਹ ਸਿਰਫ ਪੰਚਾਇਤ ਹੀ ਅਸੀਂ ਲਾ ਸਕਦੇ ਹਾਂ ਨਾ।
ਜਿਹੜਾ ਕਮੇਟੀ ਦਾ ਪੈਸਾ ਹੁੰਦਾ, ਜਿਹਦਾ ਐਮਡੀਐਫ ਦਾ ਪੈਸਾ ਹੁੰਦਾ ਸਰਕਾਰ ਵੱਲੋਂ ਜਾਂ ਲੋਕਲ ਕਮੇਟੀ ਦਾ ਆਪਣਾ ਖਰਚ ਕਰਦੀ, ਉਹ ਸਿਰਫ ਕਮੇਟੀ ਦੇ ਏਰੀਏ 'ਚ, ਉਸ ਏਰੀਏ ਪ੍ਰੀਮਿਸਿਸ 'ਚ ਲਾ ਸਕਦੇ ਆਪਾਂ, ਤੇ ਜਿੰਨਾ ਵੀ ਪੈਸਾ ਲੱਗ ਰਿਹਾ ਉਹ ਐਮਡੀਐਫ ਵੱਲੋਂ ਹੀ ਉਹ ਲੱਗ ਰਿਹਾ।
ਸਰ, ਇੱਕ ਸਵਾਲ ਹੈ ਛੋਟੇ ਮੁਲਾਜ਼ਮਾਂ ਲਈ, ਜੋ ਕੱਚੇ ਮੁਲਾਜ਼ਮ ਨੇ, ਸਾਰੀਆਂ ਕਮੇਟੀਆਂ 'ਚ ਪੱਕੇ ਕੀਤੇ ਗਏ, ਮੁਕਤਸਰ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਹਾਲੇ ਤੱਕ ਪੱਕੇ ਨਹੀਂ ਹੋਏ।
ਜੀ ਜੀ ਨਹੀਂ, ਅਸੀਂ ਆਪਾਂ ਪ੍ਰੋਸੈਸ ਸ਼ੁਰੂ ਕਰ ਲਿਆ ਹੈਗਾ ਤੇ ਇਹਦੇ ਵਿੱਚ ਹੁੰਦਾ ਕਿ ਪਹਿਲਾਂ ਜਿਹੜੇ ਆਊਟਸੋਰਸ ਤੇ ਹੁੰਦੇ, ਡੀਸੀ ਰੇਟ ਤੇ ਹੁੰਦੇ ਆ, ਉਹਨਾਂ ਨੂੰ ਅਸੀਂ ਕੰਟਰੈਕਟ ਤੇ ਆਪਾਂ ਲੈ ਰਹੇ ਹਾਂ ਆਪਾਂ, ਤੇ ਬਹੁਤ ਜਲਦ ਅਸੀਂ ਉਹ ਕੈਬਨਿਟ 'ਚ ਅਸੀਂ ਫੈਸਲਾ ਲੈ ਕੇ ਸੀਐਮ ਸਾਹਿਬ ਕੋਲੋਂ ਆਪਾਂ ਕਰਾ ਦਾਂਗੇ।
Sir, last sir,
ਲਿਆਈ ਜਾਂਦੀ ਹੈ ਕਮੇਟੀ ਦੇ ਵਿੱਚ, ਲੇਕਿਨ ਉਸ ਦੀ ਵਰਤੋਂ ਆ ਜਿਹੜੀ ਨਹੀਂ ਹੁੰਦੀ। ਹੁਣ ਇੱਕ ਮਸ਼ੀਨ ਲਿਆਂਦੀ ਸੀਗੀ, ਉਹ ਇੱਥੇ ਹੀ ਖੜੀ ਹੈਗੀ ਆ, ਮੇਰੇ ਖਿਆਲ ਚ ਉਹਨੂੰ ਜੰਗਾਲ ਵੀ ਲੱਗ ਚੁੱਕੀ ਹੋਣੀ ਆ। ਉਹ ਸੜਕਾਂ ਸਾਫ਼ ਕਰਨ ਵਾਸਤੇ ਲਿਆਂਦੀ ਸੀ, ਉੱਥੇ ਹੀ ਖੜੀ ਆ। ਇੱਕ ਵਾਰੀ ਜਿਵੇਂ ਆ ਜਾਂਦੀ ਹੈ ਚੀਜ਼, ਉਸ ਦੀ ਬਾਅਦ ਚ ਉਹ ਵਰਤੀ ਨਹੀਂ ਜਾਂਦੀ ਗੀ।
ਇਹ ਕਾਹਦੀ ਸੀ ਮਸ਼ੀਨ, ਪ੍ਰਧਾਨ ਜੀ, ਕੁਛ ਹੈ
ਸੀ ਪਹਿਲਾਂ ਲਿਆਂਦੀ ਸੀ।
ਅੱਛਾ ਜੀ।
ਬਿਲਕੁਲ ਖਰਾਬ ਹੋ ਗਏ ਸੀਗੇ।
ਚਲੋ।
ਠੀਕ ਕਰਾਉਣ।
ਚਲੋ ਦੇਖ ਲਓ ਕੋਈ, ਦੇਖੋ, ਚਲੋ ਕੋਈ ਗੱਲ ਨਹੀਂ, ਕਿਸੇ ਵੀ, ਦੇਖੋ ਆਪਣਾ ਪ੍ਰਧਾਨ ਜੀ, ਆਪਣਾ ਸ਼ਹਿਰ ਆ
ਬਹੁਤ ਟਾਈਮ ਹੋ ਗਿਆ ਜੀ।
ਠੀਕ ਹੈ ਸਰ।
ਤੇ ਮੈਂ ਤੁਹਾਨੂੰ ਸਾਰੇ ਸਾਹਮਣੇ ਕਹਿ ਰਿਹਾ ਸੀ, ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਜਦੋਂ ਮਰਜ਼ੀ ਸਾਡੇ ਕੋਲ, ਅਸੀਂ ਆਪਾਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹੈਗੇ। ਐਮਐਲਏ ਸਾਹਿਬ ਦੇ ਧਿਆਨ ਚ ਲਓ, ਇਹ ਸਾਡਾ ਆਪਣਾ ਗੱਲ ਕਰ ਲੈਣਗੇ। ਲੋਕਾਂ ਦੀ ਜਿਹੜੀ ਪ੍ਰਾਈਮ ਜਿਹੜੀ ਨੀਡਸ ਹੈਗੀ, ਨੈਸੈਸਿਟੀ ਹੈਗੀ ਆ, ਜਿੱਦਾਂ ਬਿਜਲੀ, ਸਾਫ਼ ਪਾਣੀ, ਸੀਵਰ ਦਾ, ਸੜਕ ਦਾ, ਉਹ 'ਚ ਕੋਈ ਕਮੀ ਪੇਸ਼ੀ ਨਹੀਂ ਹੋਣੀ।
ਸਮੱਸਿਆ ਹੱਲ ਹੋ ਜਾਏ।
ਸਰ, ਲਾਸਟ ਕੱਲ ਰਿਸ਼ਵਤ ਦੇ ਵਿਰੁੱਧ ਸਰਕਾਰ ਹੋਂਦ ਦੇ ਵਿੱਚ ਆਈ, ਕੱਲ ਦੀ ਸੀਬੀਆਈ ਦੀ ਕਾਰਵਾਈ ਭੁੱਲਰ ਹੋਰਾਂ ਤੇ ਹੋਈ, ਵੱਡੀ ਮਾਤਰਾ 'ਚ ਪੈਸਾ ਫੜਿਆ ਗਿਆ, ਕਿਵੇਂ ਦੇਖਦੇ ਹੈਗੇ ਹੋ?
ਜੀ ਜੀ।
ਨੈਸ਼ਨਲ ਏਜੰਸੀ ਆ ਕੇ ਇੱਥੇ ਕਾਰਵਾਈ ਹੈ।
ਜੀ, ਦੇਖੋ ਜੀ, ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਇਹਦੀ ਨੀਂਹ ਹੀ ਰੱਖੀ ਜਿਹੜੀ ਰੱਖੀ ਸੀਗੀ, that was zero tolerance to corruption, ਕਿ ਅਸੀਂ ਕਰਪਸ਼ਨ ਕਿਸੇ ਵੀ ਕੀਮਤ ਤੇ ਅਸੀਂ ਆਪਾਂ ਬਰਦਾਸ਼ਤ ਨਹੀਂ ਕਰਾਂਗੇ। ਉਹਦਾ ਸਬੂਤ ਤੁਹਾਡੇ ਸਾਹਮਣੇ ਹੀ ਹੈਗਾ। ਜੇ ਕੁਝ ਸਾਲ ਅਸੀਂ ਪਿੱਛੇ ਚਲੇ ਜਾਈਏ, ਅਸੀਂ ਤਾਂ ਆਪਣੇ ਖੁਦ ਦੇ ਐਮਐਲਏਜ਼, ਖੁਦ ਦੇ ਮੰਤਰੀਜ਼ ਨਹੀਂ ਬਖਸ਼ੇ, ਤੇ ਕਿਸੇ ਦੀ ਕੀ ਮਜਾਲ ਹੈ ਕਿ ਅਸੀਂ ਆਪਾਂ ਕਿਸੇ ਨੂੰ ਇਦਾਂ ਦਾ ਕੰਮ ਹੋਣ ਦਈਏ? ਤੇ ਜੋ ਵੀ ਕਰਪਸ਼ਨ ਕਰੂਗਾ, ਉਹ ਤੇ ਬਣਦੀ ਕਾਰਵਾਈ ਵੀ ਹੋਊਗੀ ਤੇ ਬਣਦੀ ਉਹ ਤੇ ਸਜ਼ਾ ਵੀ ਮਿਲੂਗੀ ਜੀ।
ਸਰ, ਇੱਕ ਪੁਰਾਣੀ ਮੰਡੀ ਦੇ ਵਿੱਚ ਡੰਪ ਹੈ, ਬਾਬਾ ਖੇਤਰਪਾਲ ਮੰਦਿਰ ਹੈ। ਬਹੁਤ ਜ਼ਿਆਦਾ ਬਦਬੂ ਮਾਰਦੀ ਹੈ, ਸਾਰੇ ਲੋਕ ਬਹੁਤ ਦੁਖੀ।
ਜੀ, ਜੀ, ਸਰ। ਮੈਂ ਉਹ ਸਾਡੇ ਹੈਗੇ ਨਰੇਸ਼ ਜੀ ਆਏ ਨੇ ਤੇ ਉਹ ਮੈਂ ਉਹਨਾਂ ਨੂੰ ਤੁਹਾਡੇ ਕੋਲ ਛੱਡ ਕੇ ਜਾ ਰਿਹਾ ਹੈਗਾ। ਤੁਸੀਂ ਸਾਰਾ ਨੋਟ ਕਰਾ ਦਿਓ ਤੇ ਉਹਦਾ ਕੀ ਹੱਲ ਹੋ ਸਕਦਾ, ਜੋ ਬੈਸਟ ਪੋਸੀਬਲ ਵੇਜ਼ ਹੈਗੀ, ਉਹ ਵੀ ਤੁਸੀਂ ਦੱਸ ਦਿਓ। ਅਸੀਂ ਆਪਾਂ ਉੱਤੇ ਦੁਬਾਰਾ ਵਰਕਆਊਟ ਆਪਾਂ ਬੈਠ ਕੇ ਆਪਾਂ ਕਰ ਲਾਂਗੇ ਜੀ। ਹੈ, ਚਲੋ ਧੰਨਵਾਦ ਜੀ, thank you, ਸ਼ੁਕਰੀਆ ਜੀ, ਬਹੁਤ ਬਹੁਤ।